ਕਹਿੰਦੇ ਭੂਤ ਪ੍ਰੇਤ ਨਹੀਂ ਹੁੰਦੇ, ਪਰ ਭੂਤਾਂ ਨੇ ਤਾਂ ਖੂਹ ਪੱਟਤਾ ਤੇ ਦੂਰ ਦੂਰ ਤੋਂ ਲੋਕ ਇਸ ਖੂਹ ਨੂੰ ਦੇਖਣ ਆਉਂਦੇ ਨੇ। ਤੇ ਇਸ ਖੂਹ ਤੇ ਜਿਹੜਾ ਮਟੀਰੀਅਲ ਇੱਟਾਂ ਵਗੈਰਾ ਲੱਗੀਆਂ ਨੇ, ਉਹ ਵੀ ਭੂਤਾਂ ਹੀ ਚੱਕ ਕੇ ਲਿਆਈਆਂ ਨੇ ਪਾਕਿਸਤਾਨ ਵਾਲੇ ਲਾਹੌਰ ਤੋਂ। ਤੇ ਇਹ ਖੂਹ ਭੂਤਾਂ ਵਾਲੇ ਖੂਹ ਦੇ ਨਾਮ ਨਾਲ ਮਸ਼ਹੂਰ ਹੈ। ਇਸ ਖੂਹ ਦੇ ਉੱਤੇ ਬਕਾਇਦਾ ਲਿਖ ਕੇ ਲਾਇਆ ਗਿਆ ਕਿ ਭੂਤਾਂ ਵਾਲਾ ਖੂਹ ਹੈ। ਅੱਜ ਇਹ ਭੂਤਾਂ ਵਾਲਾ ਖੂਹ ਵੀ ਦਿਖਾਵਾਂਗੇ ਤੇ ਖੂਹ ਬਾਰੇ ਜਾਣਕਾਰੀ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਪਹਿਲਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਇਹ ਜ਼ਰੂਰ ਦੱਸਿਓ ਕਿ ਕਿਸ ਕਿਸ ਦਾ ਮੰਨਣਾ ਕਿ ਭੂਤ ਪ੍ਰੇਤ ਹੁੰਦੇ ਨੇ। ਦੋਸਤੋ, ਇਹ ਭੂਤਾਂ ਵਾਲਾ ਖੂਹ ਹੈ ਤੇ ਅੱਜ ਵੀ ਇਸ ਖੂਹ ਦਾ ਪਾਣੀ ਬਹੁਤ ਹੀ ਸ਼ੁੱਧ ਮੰਨਿਆ ਜਾਂਦਾ ਤੇ ਦੂਰ ਦੂਰ ਤੋਂ ਲੋਕ ਇਸ ਖੂਹ ਦਾ ਪਾਣੀ ਲੈਣ ਦੇ ਲਈ ਆਉਂਦੇ ਨੇ ਤੇ ਪੂਰੀ ਸ਼ਰਧਾ ਦੇ ਨਾਲ ਬੋਤਲਾਂ ਦੇ ਵਿੱਚ ਜਲ ਭਰ ਕੇ ਲਿਜਾਂਦੇ ਨੇ। ਇਹ ਖੂਹ ਬਠਿੰਡਾ ਜ਼ਿਲ੍ਹੇ ਦੇ ਪਿੰਡ ਭਗਤਾ ਭਾਈਕਾ ਦੇ ਵਿੱਚ ਹੈ ਤੇ ਖੂਹ ਦੇ ਨੇੜੇ ਲਿਖ ਕੇ ਲਾਏ ਗਏ ਸੰਖੇਪ ਇਤਿਹਾਸ ਮੁਤਾਬਕ ਇਹ ਖੂਹ ਭੂਤਾਂ ਪ੍ਰੇਤਾਂ ਵੱਲੋਂ ਬਣਾਇਆ ਗਿਆ ਸੀ ਤੇ ਇਹ ਖੂਹ ਭਾਈ ਬਹਿਲੋ ਜੀ ਦੇ ਪੋਤੇ ਭਾਈ ਭਗਤਾ ਜੀ ਵੱਲੋਂ ਭੂਤਾਂ ਪ੍ਰੇਤਾਂ ਤੋਂ ਬਣਵਾਇਆ ਸੀ। ਤੇ ਇਸ ਪਵਿੱਤਰ ਧਰਤੀ ਨੂੰ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਤੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਹੈ। ਇਤਿਹਾਸ ਮੁਤਾਬਕ ਲਾਹੌਰ ਵਾਸੀ ਰਾਮੂ ਸ਼ਾਹ ਦੀ ਲੜਕੀ ਨੂੰ ਕਿਸੇ ਪ੍ਰੇਤ ਆਤਮਾ ਨੇ ਜਕੜਿਆ ਹੋਇਆ ਸੀ ਅਤੇ ਉਸ ਵੱਲੋਂ ਹਰ ਜਗ੍ਹਾ ਤੋਂ ਇਲਾਜ ਕਰਾਉਣ ਤੋਂ ਬਾਅਦ ਵੀ ਜਦ ਲੜਕੀ ਠੀਕ ਨਾ ਹੋਈ ਤਾਂ ਰਾਮੂ ਸੇਠ ਨੇ ਭਾਈ ਭਗਤਾ ਜੀ ਅੱਗੇ ਬੇਨਤੀ ਕੀਤੀ ਸੀ ਕਿ ਮੇਰੀ ਲੜਕੀ ਤੇ ਕਿਰਪਾ ਕਰੋ, ਤਾਂ ਭਾਈ ਭਗਤਾ ਜੀ ਨੇ ਰਾਮੂ ਸੇਠ ਨਾਲ ਉਸਦੇ ਘਰ ਲਾਹੌਰ ਜਾ ਕੇ ਲੜਕੀ ਦੇ ਸਿਰ ਦੇ ਉੱਪਰ ਆਪਣਾ ਹੱਥ ਰੱਖਿਆ ਅਤੇ ਉਸ ਪ੍ਰੇਤ ਆਤਮਾ ਨੂੰ ਕੈਦ ਕਰ ਲਿਆ ਸੀ, ਜਿਸ ਤੋਂ ਬਾਅਦ ਰਾਮੂ ਸੇਠ ਦੀ ਲੜਕੀ ਬਿਲਕੁਲ ਠੀਕ ਹੋਈ ਸੀ ਅਤੇ ਰਾਮੂ ਸੇਠ ਨੇ ਲੜਕੀ ਦੇ ਠੀਕ ਹੋਣ ਤੇ ਭਾਈ ਭਗਤਾ ਜੀ ਨੂੰ ਬੇਨਤੀ ਕੀਤੀ ਸੀ ਕਿ ਉਹ ਸੇਵਾ ਕਰਨਾ ਚਾਹੁੰਦਾ ਹੈ, ਕੋਈ ਸੇਵਾ ਕਰਨ ਦੀ ਉਸ ਨੂੰ ਬਖਸ਼ਿਸ਼ ਕਰੋ। ਜਿਸ ਤੇ ਭਾਈ ਭਗਤਾ ਜੀ ਨੇ ਇਸ ਇਲਾਕੇ ਦੇ ਵਿੱਚ ਜਲ ਦੀ ਕਮੀ ਨੂੰ ਦੇਖਦਿਆਂ ਇੱਥੇ ਖੂਹ ਲਵਾਉਣ ਦੇ ਲਈ ਕਿਹਾ ਸੀ ਅਤੇ ਰਾਮੂ ਸੇਠ ਦੇ ਮਟੀਰੀਅਲ ਨਾਲ ਭਾਈ ਭਗਤਾ ਜੀ ਨੇ ਭੂਤਾਂ ਨੂੰ ਇੱਥੇ ਖੂਹ ਬਣਾਉਣ ਦਾ ਹੁਕਮ ਦਿੱਤਾ ਤੇ ਭੂਤਾਂ ਪ੍ਰੇਤਾਂ ਨੇ ਇਹ ਖੂਹ ਬਣਾਇਆ ਸੀ। ਇਹ ਵੀ ਕਿਹਾ ਜਾਂਦਾ ਕਿ ਰਾਮੂ ਸੇਠ ਨੇ ਖੂਹ ਦੇ ਲਈ ਇੱਟਾਂ ਤੇ ਚੂਨਾ ਇਕੱਠਾ ਕਰਕੇ ਇੱਕ ਜਗ੍ਹਾ ਰਖਵਾ ਦਿੱਤਾ ਤੇ ਸਮਾਨ ਦੀ ਰਾਖੀ ਦੇ ਲਈ ਆਪਣੇ ਦੋ ਨੌਕਰ ਬਿਠਾ ਦਿੱਤੇ ਸਨ। ਤਾਂ ਨੌਕਰਾਂ ਨੇ ਦੇਖਿਆ ਕਿ ਸ਼ੋਰ ਸ਼ਰਾਬਾ ਹੋ ਰਿਹਾ ਤੇ ਇੱਟਾਂ ਤੇ ਚੂਨਾ ਵੀ ਚੱਕਿਆ ਜਾ ਰਿਹਾ, ਪਰ ਚੱਕਣ ਵਾਲਾ ਕੋਈ ਦਿਖਾਈ ਨਹੀਂ ਦੇ ਰਿਹਾ ਅਤੇ ਇਸ ਤਰ੍ਹਾਂ ਭੂਤ ਪ੍ਰੇਤ ਇਸ ਖੂਹ ਦੇ ਲਈ ਸਮਾਨ ਵੀ ਲਾਹੌਰ ਤੋਂ ਚੱਕ ਲਿਆਏ ਸਨ। ਇਸ ਪਵਿੱਤਰ ਸਥਾਨ ਦੇ ਨੇੜੇ ਗੁਰਦੁਆਰਾ ਪਾਤਸ਼ਾਹੀ ਛੇਵੀਂ ਤੇ ਦਸਵੀਂ ਸੁਸ਼ੋਭਿਤ ਹੈ ਤੇ ਇਸ ਜਗ੍ਹਾ ਦਸ਼ਮੇਸ਼ ਪਿਤਾ ਜੀ 3 ਦਿਨ ਠਹਿਰੇ ਅਤੇ ਭਾਈ ਭਗਤਾ ਜੀ ਦੇ ਘਰ ਵੀ ਗਏ, ਜਿੱਥੇ ਹੁਣ ਗੁਰਦੁਆਰਾ ਮਹਿਲ ਸਾਹਿਬ ਸੁਸ਼ੋਭਿਤ ਹੈ। ਦੋਸਤੋ, ਜੇਕਰ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਓ।